ਇਹ ਹਾਲੈਂਡ ਕਿੰਨੇ ਪਾਵਰ ਆ? ਇਹ ਕਿੰਨੇ ਹਾਰਸ ਪਾਵਰ ਆ ਵੀਰੇ?
ਹੈ
ਇਹ ਇਹ ਨੱਬੇ ਆ।
ਨੱਬੇ ਆ।
ਟਰਾਲੀ ਦੇਖ ਨਾ।
ਬਰਾਂਡਾ ਹੀ ਆ।
ਹੈਂ?
ਤਿੰਨ ਟਰਾਲੀਆਂ ਦਾ ਮਾਲ ਲੈ ਕੇ ਜਾਂਦੀ ਹੈ ਇਕੱਲੀ।
ਕੀ ਹਾਲ ਆ ਕਮਲ? ਆ ਜਾਓ, ਚੱਲੀਏ ਜੀ। ਆਇਓ। ਲਓ ਜੀ, ਇੱਕ ਬੈਨ ਕਰ। ਓਏ ਹੋਏ, ਆਂ ਤੇ ਇਹਦਾ ਮੜਾ ਫਲੈਸ਼ ਮਚਾ ਕੇ ਚਲਾਓ। ਆਜੋ ਜੀ, ਆਜੋ। ਇਹ ਖੜ ਜਾ ਪੁੱਤ, ਇਹ ਸਾਂਦੇ ਸਿੱਧੇ ਜਿਹੇ
ਖੁੱਲੇ ਜਿਹੇ ਹੋ ਜਾ ਮਾੜਾ ਜਿਹਾ, ਖੁੱਲੇ ਹੋ ਜਾਣਾ।
ਇਹ ਕਮਲ
ਕਮਲ, ਲਓ ਜੀ, ਕਮਲ ਵੀ ਆ ਗਿਆ ਲੈ ਕੇ। ਇਹ ਕਿਹੜਾ ਸਾਈਜ਼ ਹੁੰਦੀ ਆ?
ਇਹ ਅਠਾਈ।
ਕਮਲ ਵੀ ਲੱਗੇ ਹੀ ਰਹਿੰਦਾ ਸਾਰਾ ਦਿਨ ਹਨਾ, ਪੂਰਾ ਮਿਹਨਤੀ ਬੰਦਾ ਹੈ।
ਆ ਹੂੰ ਉਹ ਡਰਾਈਵਰ ਨੂੰ ਪੂਰਾ ਚੋਟੀ।
ਚਲਾ ਜਾਓ ਉਧਰ। ਹਾਂਜੀ।
ਲਓ ਜੀ, ਸੰਧੂ ਸਾਹਿਬ ਆ ਗਏ ਸਾਡੇ।
ਇਹ ਤਾਂ ਬਹੁਤ ਟਾਈਮ। ਹਾਂ ਵੀਰੇ, ਹਾਂ
ਪਹਿਲਾਂ ਪਵਿੱਤਰ ਵੀਰ, ਵੀਰ ਵਾਲਾ ਝੋਟਾ ਵੀ ਆ ਗਿਆ ਦੇਖੋ। ਹੁਣ ਤਾਂ ਜ਼ਿਆਦਾਤਰ ਇਹੀ, ਪਹਿਲਾਂ ਥਾਰ ਸੀ ਤੁਹਾਡੇ ਕੋਲ ਹਨਾ ਵੀਰੇ,
ਹਾਂ। ਮੈਂ ਥਾਰ ਚਲਾਉਂਦਾ ਸੀਗਾ ਜ਼ਿਆਦਾਤਰ, ਹੁਣ ਉਹ ਥਾਰ ਪਿੱਤਰ ਕੋਲ, ਮੈਂ ਆਹੀ ਚਲਾਉਂਦਾ।
ਹੁਣ ਪਵਿੱਤਰ ਨੂੰ ਥਾਰ। ਹੋਰ ਵਧੀਆ ਸੰਧੂ ਸਾਹਿਬ, ਕੰਮ ਕਾਰ ਚੱਲੀ ਜਾਂਦਾ, ਚੜ੍ਹਦੀ ਕਲਾ ਪੂਰੀ।
ਬਹੁਤ ਬਹੁਤ ਬਾਬੇ ਦੀ ਕਿਰਪਾ ਵੀਰੇ, ਜੋ ਬਾਬੇ ਨੇ ਦੇ ਪੂਰੀ ਵਧੀਆ ਵੀਰੇ।
ਇੰਸਟਾਗ੍ਰਾਮ ਤੇ ਦੇਖੀ ਜਾਂਦੇ ਆ ਸਾਨੂੰ।
ਬਸ ਆਪਾਂ ਤਾਂ ਜੋ ਟੁੱਟਿਆ ਫੁੱਟਿਆ ਪਾ ਲਈਦਾ।
ਤੇ ਇਹਦੀ ਵੀਰੇ ਸਰਵਿਸ ਫਿਰ ਉੱਥੋਂ, ਹਾਂ, ਜੌਂਡੀਅਰ ਹੀ।
ਹਾਂ, ਜਿੰਨੀਆਂ ਆਪਣੇ ਕੋਲੇ ਮਸ਼ੀਨਰੀ ਆ ਵੀਰੇ, ਜਿਵੇਂ ਇਹਨਾਂ ਦੀ ਜੌਂਡੀਅਰ ਦੀ ਜੌਂਡੀਅਰ ਵਾਲੇ ਕਰ ਜਾਂਦੇ ਆ, ਹਾਲੈਂਡ ਦੀ ਹਾਲੈਂਡ ਵਾਲੇ ਕਰ ਜਾਂਦੇ ਆ, ਜਿਹੜੇ ਵੀ ਟਰੈਕਟਰ ਉਹੀ ਕੰਮ ਕਰਦੇ ਆਪਾਂ।
ਵਾਹ,
ਇਹਦਾ ਏਸੀ ਦੇਖ।
ਲਓ ਜੀ, ਮਸ਼ੀਨ ਤੇ ਵੀ ਅੱਜ ਸਾਰੀਆਂ ਚੀਜ਼ਾਂ ਦੀ ਚੜਾ ਦੇਣਾ ਬਾਈ ਉਹਨਾਂ ਨੇ ਅੱਜ।
ਸੀਜ਼ਨ।
ਆਜੋ ਬਾਈ। ਉਹ
ਇਹ ਕੱਲੀ ਆਪਾਂ ਝੋਨੇ ਵਾਸਤੇ ਲਈ ਆ।
ਇਹ ਝੋਨੇ ਦਾ ਇੱਧਰ ਹਾਂ ਮੁਰਗੀਆਂ।
ਇਹ ਮੁਰਗੀਆਂ ਮਰ ਗਈਆਂ।
ਆਏ ਹਾਏ, ਆਹ ਦੇਖ ਇੱਧਰ ਕਿੰਨੀ ਘੈਂਟ ਚੀਜ਼ ਰੱਖੀ।
ਹਾਂ, ਤਾੜਦੇ ਆ ਸਾਡੇ ਬੰਦੇ ਆ, ਦੁੱਧ ਲੈ ਕੇ
ਓਕੇ, ਫੇਰ
ਤੇ ਰਾਤ ਨੂੰ ਤਾੜ ਦਈਏ।
ਪਵਿੱਤਰ ਜੀ, ਹੋਰ ਪਵਿੱਤਰ ਵੀਰੇ ਠੀਕ ਠਾਕ?
ਸਤਿ ਸ੍ਰੀ ਅਕਾਲ ਭਰਾਵਾ।
ਆਏ ਹਾਏ, ਲਓ ਜੀ, ਪਵਿੱਤਰ ਕੋਲ
ਆਹ ਤਾਂ ਇਹ
ਹੋਰ ਵੀਰੇ
ਪਹੁੰਚੇ ਆ ਅੱਜ।
ਕਿੱਦਾਂ
ਹੋਰ ਪਵਿੱਤਰ ਠੀਕ ਆ?
ਠੀਕ ਹੋ ਜੀ?
ਵਾਹ, ਵਧੀਆ ਪੂਰੀ।
ਚੜ੍ਹਦੀ ਕਲਾ, ਸ਼ੁਕਰ।
ਤੂੰ ਸੁਣਾ?
ਅਸੀਂ ਤਾਂ ਨਾ ਇਹ ਬੰਦਾ ਵੀ ਸਾਡਾ ਬਹੁਤ ਦਿਨ ਦੇ ਬਣਾਉਂਦੇ ਸੀ, ਇੱਕ ਤਾਂ ਪੌਦ,
ਉਹ ਠੀਕ।
ਇੱਕ ਅਸੀਂ ਬੜੇ ਦਿਨ ਦਾ ਬਣਾਉਣੇ ਆ ਪ੍ਰੋਗਰਾਮ ਵੀ ਅੱਜ ਜਾਂਦੇ ਅੱਜ ਜਾਂਦੇ, ਫਿਰ ਅਸੀਂ ਕਿਹਾ ਅੱਜ ਚੱਲਦੇ ਆ, ਆ ਜਾ ਦੇਖੀ।
ਇਹ ਮਸ਼ੀਨ ਵਾਲੇ। ਚਲੋ ਆ ਜਾਓ, ਆ ਜਾਓ।
ਇਹ ਬੰਦੇ ਨੂੰ ਸਾਡੇ ਨੂੰ ਬੜਾ ਸ਼ੌਂਕ ਸੀ ਵੀ ਪੌਦ। ਇਹ ਪਵਿੱਤਰ ਥੱਲੇ ਵੀ ਕਾਗਜ਼ ਵਿਛਾਇਆ ਹੋਇਆ ਹਨਾ।
ਨਾ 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 ਨਾ, ਇਹ ਮੈਟ ਆ ਉਹਦੇ ਬਸ, ਉਹਦੇ ਟਰੇਆਂ ਨੇ।
ਮੈਂ ਮੈਟ ਤਾਂ ਹੈ ਸਭ ਤੋਂ ਥੱਲੇ। ਹਾਂਜੀ ਬਾਈ, ਕਿਵੇਂ ਹੋ ਸਾਰੇ? ਸੰਧੂ ਹੁਣਾਂ ਕੋਲ ਪਹੁੰਚ ਗਏ, ਕਿਹੜਾ ਨਹੀਂ ਜਾਣਦਾ ਸੰਧੂਆਂ ਨੂੰ ਹੈ।
ਹਾਂ ਹਾਂ,
ਪਵਿੱਤਰ ਵੀਰ ਆ ਰਿਹਾ, ਵੀਰ ਨਾਲ ਮੇਰੀ ਹੋਈ ਸੀ ਗੱਲ।
ਤੇ ਇਹ ਅੱਛਾ ਨਹੀਂ, ਥੱਲੇ ਕਾਗਜ਼ ਵਿਛਾਇਆ ਹੋਇਆ ਪੁੱਤ।
ਨਹੀਂ ਨਹੀਂ ਵੀਰੇ, ਉਹ ਦੇ ਨਾ ਉਹਦਾ ਖਿੱਚਣ ਨੂੰ ਲੈ ਕੇ ਜਾਂਦੇ ਆ, ਥੱਲੇ ਕੁਛ ਨਹੀਂ ਹੈਗਾ ਇਹਦੇ।
ਓਕੇ,
ਹਾਂ, ਉਹਦੇ ਆਪਣੀ ਮਸ਼ੀਨ ਉੱਧਰ ਪਈ ਆ।
ਕਿੰਨੀ ਕੁ ਲੱਗੀ ਪੁੱਤਰ ਵੀਰੇ?
ਲੱਗ ਗਈ ਵੀਰੇ ਤੇ ਦੋ ਤਿੰਨ ਸੌ ਕਿੱਲਾ ਲੱਗ ਗਿਆ।
ਸ਼ੁਕਰ ਮਾਲਕ,
ਅੱਜ ਤਾਂ ਸੌ ਕਿੱਲਾ ਰਹਿ ਗਿਆ ਬਸ।
ਚਲੋ ਸ਼ੁਕਰ ਸ਼ੁਕਰ।
ਹੂੰ।
ਇਹ ਟਰੇ ਫਿਰ ਪਵਿੱਤਰਾ ਸਾਂਭ ਦਾਂਗੇ ਆਪਾਂ ਵੀਰੇ।
ਹਾਂ ਵੀਰ, ਉਹ ਉੱਥੇ ਰੱਖਣੀ ਆ ਉਹਦੇ ਸਾਰੀ।
ਹਾਂ ਤੇ ਦਿਖਾਈ ਟਰੇਆਂ ਲਵੇ ਐਨ ਪ੍ਰੋਪਰ ਜੀ।
ਹਾਂ ਹੂੰ।
ਇਹ ਰਬੜ ਦੀਆਂ ਨੇ ਬਈ ਟਰੇਆਂ।
ਹਾਂ।
ਓਕੇ, ਤੇ ਬਾਕੀ ਬਈ ਇਹ ਸੰਤਾ ਹੀ ਦੱਸਦੇ ਮੈਨੂੰ, ਕਹਿੰਦਾ ਇਹਦੇ ਉਹ ਨਹੀਂ ਮਾਰਦੀ, ਸਲਿੱਪ ਨਹੀਂ ਮਾਰਦੀ,
ਨਾ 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 ਵੀਰੇ, ਬਹੁਤ
ਜਮਾਂ ਵੀ ਨਹੀਂ।
ਮਤਲਬ ਇਹ ਨਹੀਂ।
ਨਾ ਨਾ ਨਾ।
ਉਹ ਪਈ ਆ ਟਰੇ ਸਾਰੀ ਸਾਂਭ ਦੇਣੀ ਆ।
ਹੂੰ, ਜਿਹੜੀ ਇੱਕ ਤਾਂ ਆਪਾਂ ਹੱਥ ਨਾਲ ਬੀਜਦੇ ਹੁੰਦੇ ਨਾ, ਉਹ ਵੀਰੇ ਨਾ ਮਿੱਟੀ ਕਈ ਵਾਰੀ ਇੰਨੀ ਹੁੰਦੀ ਆ, ਕਈ
ਹਾਂਜੀ
ਮੋਟੀ ਮੋਟਾ ਪਤਲਾ
ਵਾਰੀ ਇੰਨਾ ਮੈਟ ਮੋਟਾ, ਉਹਦੇ 'ਚ
ਰਾਈਟ ਵੀਰੇ।
ਉੱਥੋਂ ਉੱਤੇ ਥੱਲੇ।
ਨਾ ਮਸ਼ੀਨ ਬਹੁਤ ਉਹ ਛੱਡਦੀ ਆ ਵਿੱਚ।
ਤੇ ਬਾਕੀ ਉੱਪਰੋਂ ਵੱਢਣੀ ਵੀ ਪੈਂਦੀ ਆ, ਉਹਦੇ ਵੀਰ ਵੱਢ
ਇਹ ਜ਼ਿਆਦਾ
ਹਾਂ, ਉਹ
ਰਹੇ ਨੇ ਹਨਾ।
ਵਧਣਾ।
ਹੁਣ ਬਾਹਲੀ ਵੱਡੀ ਬਾਹਲੀ ਹੋ ਗਈ, ਤਾਂ ਸਾਨੂੰ ਵੱਢਣੀ ਪਈ।
ਓਕੇ, ਬਸ ਚੱਕੀ ਜਾਣੀਆਂ ਨੇ, ਰੱਖੀ ਜਾਣੀ ਨਾ, ਕੱਟ ਦਿਖਾਈ ਨਾ ਤੇ ਵਿੱਚ ਟਰਾਲੀ ਦੇ।
ਹਾਂ।
ਹੋਰ ਸੁਣਾਓ ਫਿਰ ਵੀਰੇ, ਚੜ੍ਹਦੀ ਕਲਾ ਚੋਂ।
ਬਸ ਪੂਰੀ ਪੂਰੀ।
ਇੱਕ ਆਪਣਾ ਜੌਂਡੀ ਇੱਥੇ ਮੱਕੀ ਵਾਲੀ ਕਿੱਥੇ ਚੱਲ ਰਹੀ ਆ?
ਹਾਂਜੀ।
ਉਹ ਆ ਨਹਿਰ ਤੇ ਹੀ ਚੱਲਦੀ ਆਪਣੇ ਨੇੜੇ।
ਉੱਥੇ ਫਿਰ ਹੁਣ ਚੱਲ ਰਿਹਾ ਕੰਮ
ਹਾਂ ਹਾਂ, ਗਈਆਂ ਹੋਈਆਂ ਟਰਾਲੀਆਂ।
ਉੱਥੇ ਜਿਹੜਾ ਵੱਢਿਆ ਵਾ।
ਹੁਣ ਸਵੇਰੇ ਜਾਵਾਂਗੇ ਨਵੇਂ ਸ਼ਹਿਰ ਨੂੰ ਲੈ ਕੇ।
ਆਹ ਸੀ ਸੀਡਰ।
ਨਵੇਂ ਸ਼ਹਿਰ ਨੂੰ ਜਾਣੀਆਂ ਸੀ ਵੀਰੇ ਮੱਕੀ ਦੀ। ਇਹਦੇ ਨਾਲ ਬਹੁਤ ਬੀਜਦੇ ਨੇ ਸੰਧੂ ਹੁਣੀ ਹਨਾ
ਹੂੰ।
ਆਹ ਆਹੀ ਚੀਜ਼ ਹੈ ਜਿਹੜੀ ਬੀਜਦੀ ਹੈ।
ਇਹਦਾ। ਇਹ ਬਾਈ ਐ ਮੈਂ ਦੇਖਿਆ ਚੱਲਦਾ ਵੀਡੀਓ ਚਾਹੇ ਪਟਾ ਚੱਲੀ ਜਾਂਦਾ ਭਰ ਭਰ ਕੇ।
ਹਾਂ, ਆਹ ਦੇ ਵੀਰੇ ਇੱਥੇ ਪਾਉਣੀਆਂ ਨੇ ਸਾਰੀਆਂ ਟਰੇਆਂ।
ਹਾਂ,
ਆਹ ਦੇ ਮਿੱਟੀ ਦੀ ਚੌਲ ਫੇਰ ਮਿੱਟੀ।
ਇਹ ਮਿੱਟੀ ਕਿੰਨੀਆਂ ਟਰਾਲੀਆਂ ਛਾਨੀਆਂ ਪੈਂਦੀਆਂ ਬਾਈ?
ਪਾਣੀ ਪਹਿਲਾਂ।
ਜਿੰਨੇ ਤੁਸੀਂ ਟਰੇਆਂ ਬੀਜਣੀਆਂ ਇਹਦਾ ਤੇ ਦੇਖ ਲਓ
ਤੁਹਾਡੀਆਂ ਕਿੰਨੇ ਕੁ ਲੱਗ ਜਾਂਦੀਆਂ ਟਰਾਲੀ?
ਟਰਾਲੀ ਨੇ ਪੱਖਾ ਰੱਖਿਆ ਹੋਇਆ ਬਾਈ ਨੇ।
ਚੌਦਾਂ ਹਜ਼ਾਰ ਪਲੇਟ ਆ, ਦੇਖ ਲਓ।
ਹਾਂ, ਕਿੰਨੀ ਟਰਾਲੀ ਲੱਗੀ?
ਟਰਾਲੀ ਨਹੀਂ, ਇਹ ਤਾਂ ਖੱਤੇ 'ਚ।
ਟਰਾਲੀ ਦੀ ਤਾਂ ਗਿਣਤੀ ਨਹੀਂ ਹੋਣੀ ਕਿੰਨੀ।
ਗਿਣਤੀਆਂ ਬਾਹਰ ਹੀ ਹੈ ਕੰਮ।
ਹਾਂ ਹਾਂ, ਕਿਉਂਕਿ ਅਸੀਂ ਸਾਰੀ ਚੱਕੀ ਵੀ ਆਪਦੇ ਸੱਤਿਆਂ 'ਚ ਹੀ ਆ।
ਓਕੇ,
ਕਦੀ ਇੱਥੋਂ ਭਰ ਲਿਆ, ਉਰੋਂ ਪੱਖਾ ਲਾ ਲਿਆ, ਕਦੀ ਉੱਥੋਂ ਪੱਖਾ ਲਾ ਲਿਆ।
ਹਾਂਜੀ, ਓਕੇ ਓਕੇ, ਇੱਥੋਂ ਹੀ ਚੱਕੀ ਹੈ ਨਾ ਖੇਤ।
ਹਾਂ, ਇੱਥੋਂ ਹੀ ਨੇੜੇ ਹੀ ਚੱਕੀ ਜਾਂਦੇ ਨਾ।
ਹੈਂ ਬਸੰਤ,
ਹਾਂ
ਇਹ ਪੌਦ ਹੋ ਤੱਕ ਆਪਣੀ।
ਹਾਂ, ਉਹ ਹੋਰ ਬੀਜੀ ਹੋਈ ਆ, ਮਸ਼ੀਨ ਵਾਲੀ ਆ ਪਰਲੇ ਪਾਸੇ ਸਾਰੀ।
ਹੈਂ ਬਸੰਤ, ਟਰੇ ਵਾਲੀ ਪਨੀਰੀ ਮਿਸਿੰਗ ਨਹੀਂ ਹੁੰਦੀ।
ਹਾਂਜੀ, ਉਹ ਇਹੀ ਗੱਲ ਸੰਤਾ ਹੀ ਦੱਸਦਾ ਹੁੰਦਾ, ਕਹਿੰਦਾ ਟਰੇ ਵਾਲੀ ਮਿਸ ਨਹੀਂ ਹੁੰਦੀ।
ਹਾਂ,
ਆਹ ਕੀ ਆ ਇੱਧਰ?
ਇਹ ਮੁਰਗੀਆਂ ਮਰ ਗਿਆ।
ਹਾਂ ਮੁਰਗੀਆਂ। ਆਏ ਹਾਏ, ਆਹ ਦੇਖ ਇੱਧਰ ਕਿੰਨੀ ਘੈਂਟ ਚੀਜ਼ ਰੱਖੀ।
ਹੁਣ ਤਾੜਦੇ ਆ ਸਾਡੇ ਬੰਦੇ ਆ, ਵੱਧ ਲੈ ਕੇ
ਓਕੇ, ਫੇਰ
ਤੇ ਰਾਤ ਨੂੰ ਤਾੜ ਦਈਦੇ ਆ।
ਅੱਛਾ ਰਾਤ ਨੂੰ ਦਿਨੇ ਬਾਹਰੇ।
ਹਾਂ ਹਾਂ, ਦਿਨੇ ਤੁਰੇ।
ਇੱਧਰ ਪਸ਼ੂ ਨੇ ਆਪਣੇ ਅੰਦਰ।
ਹਾਂ,
ਕਵੈਨ ਕਿਹੜੀ ਕਿਹੜੀ ਚੱਲ ਰਹੀ ਆ?
ਉਹੀ ਆ, ਬੜੀਆਂ ਹੀ ਆ। ਇੱਕ ਪ੍ਰੀਤ ਵਾਲੀ ਆ, ਪਰ ਪ੍ਰੀਤ ਵਾਲੀ ਤਾਂ ਥੋੜੀ ਖਰਾਬ ਹੋਈ ਹੋਈ ਆ।
ਖਰਾਬ ਹੋ ਗਈ।
ਕੀ ਚੱਕਰ ਹੋ ਗਿਆ ਜੀ?
ਉਹਦਾ ਯਾਰ ਪੰਪ ਜਿਹਾ ਖਰਾਬ ਆ ਵੀਰੇ, ਪੰਪ ਟੁੱਟ ਗਿਆ।
ਓਕੇ ਓਕੇ ਓਕੇ, ਓਕੇ।
ਹਾਂ,
ਸੰਤੂ ਸਾਹਿਬ ਕੀ ਕਰ ਰਹੇ ਨੇ?
ਉਹ ਉੱਥੇ ਹੀ ਆ, ਕੋਲ ਹੀ ਆ ਉਹਨਾਂ ਦੇ।
ਮਸ਼ੀਨ ਲਵੇ ਆ?
ਹਾਂ, ਉੱਥੇ ਚੱਲਦੀ ਆ ਨਾ।
ਫਿਰ ਆਪਾਂ ਬਾਈ ਲਵੀ ਵਗ ਚੱਲਾਂਗੇ, ਉੱਥੇ ਹੀ, ਗੱਡੀ 'ਚ ਵਗ ਚੱਲ।
ਨਹੀਂ, ਉਹ ਆਉਂਦਾ ਉਰੇ, ਕਹਿੰਦਾ ਮੈਂ ਇੱਥੇ ਹੀ ਆਉਣਾ।
ਕਾਹਨੂੰ ਤੰਗ ਕਰਨਾ ਹੀ ਬਾਈ ਨੂੰ, ਉੱਥੇ ਹੀ ਜਾਇਓ।
ਨਹੀਂ ਨਹੀਂ ਆਉਂਦਾ ਉਹ, ਐਸੀ ਨਵੀਂ ਲਈ ਆ।
ਕੀ ਬਾਈ ਮਸ਼ੀਨ
ਹਾਂ।
ਇਹ ਦੂਈ ਪ੍ਰੀਤ ਵਾਲੀ ਕਿੱਥੇ ਇਹੀ ਆ?
ਨਹੀਂ, ਪ੍ਰੀਤ ਵਾਲੀ ਤਾਂ ਚੈਨ ਵਾਲੀ ਆ, ਉਹ ਤਾਂ ਉੱਥੇ ਹੀ ਖੜੀ ਆ।
ਹਾਂ, ਉਹ ਸੱਚ ਉਹਦੇ 'ਚ ਖੜੀ ਆ ਜਿਹੜੀ, ਉਹਨੂੰ ਕੀ ਹੋ ਗਿਆ?
ਉਹ ਸੱਤੇ ਵੀ ਉਹੀ ਆ, ਪੰਪ ਖਰਾਬ ਹੋ ਗਿਆ ਉਹਦਾ।
ਇਹ ਬਾਈ ਨਵੀਂ ਲਈ ਮਸ਼ੀਨ?
ਇਹ ਨਵੀਂ ਲਈ ਆ।
ਹਾਂ, ਇਹ ਐਸੀ ਲਈ।
ਇਹ ਵੀ ਪਵਿੱਤਰ ਏਸੀ
ਹਾਂ, ਇਹ ਵੀ ਏਸੀ। ਇਹਦਾ ਦੇਖੋ ਏਸੀ ਆ ਜੀ ਆ ਰਿਹਾ, ਮਿੱਟੀ ਹੁਣ ਭਰੀ ਹੋਈ ਆ ਇਹਦੇ ਟਰਾਲੀ
ਆ ਬਈ। ਆਹ ਦੇਖੋ ਜੀ ਮਿੱਟੀ ਬਹੁਤ ਖਤਰੇ ਦਾ।
ਇਹ ਬਾਈ ਇਹ ਨਿਊ ਹੀ ਆ?
ਹੈ।
ਨਿਊ।
ਆ ਜਾ ਫਿਰ, ਚੱਲ ਪਵਿੱਤਰ ਇੱਧਰ ਕੰਨੀ ਵੀ ਹੋਈ ਹੈ, ਕਿੱਧਰ ਨੂੰ ਹੋਇਆ ਜੋ?
ਹਾਂ, ਮੈਂ ਕਹਿੰਦਾ ਇੱਧਰ ਦੀ ਦੇਖੋ,
ਚਲੋ ਬਾਈ,
ਆ ਜਾ। ਥੱਲੇ ਨਹੀਂ ਆਉਣਾ ਤੂੰ ਤੇ ਆ ਜਾ।
ਇਹਦੇ ਥੋੜੇ ਥੱਲੋਂ ਦੀ ਮਿੱਟੀ ਹੁੰਦੀ।
ਤਿੰਨ ਹੋ ਗਈਆਂ ਹਾਲੈਂਡ।
ਇਹਦੀ ਚਾਬੀ ਵਿੱਚ ਹੀ ਆ।
ਹਾਂ, ਚਲੋ ਬੈਠੋ ਤੁਸੀਂ ਵੀ ਚਲੋ ਫਿਰ।
ਚਲੋ ਪਵਿੱਤਰ ਜੀ ਫਿਰ ਉੱਤੇ ਮੈਂ ਕਹਿੰਦਾ ਵਾਹਿਗੁਰੂ। ਲਓ ਜੀ,
ਵਾਹ,
ਇਹਦਾ ਏਸੀ ਦੇਖੋ,
ਮਸ਼ੀਨ ਤੇ ਵੀ ਅੱਜ ਸਾਰੀਆਂ ਚੀਜ਼ਾਂ ਦੀ ਚੜਾ ਦੇਣਾ ਬਾਈ ਉਹਨਾਂ ਨੇ ਅੱਜ।
ਸੀਜ਼ਨ
ਆਜੋ ਬਾਈ। ਵਾਹਿਗੁਰੂ।
ਇਹ ਕੱਲੀ ਆਪਾਂ ਝੋਨੇ ਵਾਸਤੇ ਲਈ ਆ।
ਇਹ ਝੋਨੇ ਖਾਤਰ ਹੈ, ਪਾਣੀ ਥੱਲੇ ਡੂੰਘੇ ਚ।
ਹਾਂ, ਕਿਉਂਕਿ ਮੱਕੀ ਵਾਲੇ ਆਪਣੇ ਕੋਲੇ ਹੈਗੀਆਂ ਨੇ ਦੋ ਤਿੰਨ। ਚਲੋ
ਆਜੋ ਸੰਤ ਜੀ, ਚੜਿਆ ਆਓ।
ਆ ਗਈ, ਆ ਗਈ, ਆ ਗਈ।
ਕਲੱਚ ਦੱਬ ਲਓ।
ਇੱਥੇ ਖੜ ਜਾਗਾ,
ਚਾਬੀ ਹੈ?
ਆਹੇ
ਨਹੀਂ ਨਹੀਂ ਨਹੀਂ, ਇਹਦੇ ਵਾਲੀ ਆ ਹੋਰ ਹੀ ਲੱਗੀ।
ਓਕੇ, ਹੁਣ ਸਟਾਰਟ ਕਰਾਂ ਨਿਊਟਰਲ।
ਉਹਨੂੰ ਘੁਮਾਓ। ਹਾਂ ਹਾਂ, ਕਲੱਚ ਦੱਬ ਲਓ ਬਸ। ਚਲ
ਲਓ ਜੀ, ਕਵੈਨ ਸਟਾਰਟ ਹੋਣ ਲੱਗੀ ਹੈ। ਨਿਊਟਰਲ ਨਹੀਂ ਬਾਈ, ਨਾ ਸਟਾਰਟ।
ਲੱਗੇ ਨਹੀਂ ਥੋੜਾ, ਰੁਕ ਜਾ, ਥੋੜਾ ਅਰਥ ਲਾਉਣ ਵਾਲਾ।
ਅਰਥ ਲਾਉਣਾ ਪਊ।
ਕੀ ਲਾਉਣਾ ਤੂੰ? ਲਓ ਜੀ, ਕਬੈਨ ਕਰ। ਓਏ ਹੋਏ, ਹਾਂ, ਤੇ ਇਹਦਾ ਮੜਾ ਫਲੈਸ਼ ਮਚਾ ਕੇ ਚਲਾਓ। ਏਸੀ ਤਾਂ ਐਂ ਲੱਗਦਾ ਜਿਵੇਂ ਦੂਆ ਵੱਡਾ ਚੱਲ ਪਿਆ ਹੁੰਦਾ ਨਾ। ਹਾਂ, ਤੇ ਫਲੈਸ਼ ਮਚਾ ਲਾ। ਲਓ ਜੀ, ਇਹ ਵੀ ਸੰਧੂ ਹੋਣਾ ਨੇ ਨਵੀਂ ਲਈ ਆ, ਸਟਾਰਟ ਕਰ ਲਈ। ਇਹਦੇ ਨਾਲ ਇਹ ਝੋਨਾ ਵੱਢਣ ਨੂੰ ਲਈ ਆ ਸੰਧੂ ਆ, ਹਨਾ?
ਹਾਂ, ਕਿਉਂਕਿ ਆਪਣਾ ਝੋਨਾ ਹੋ ਜਾਂਦਾ ਜ਼ਿਆਦੇ।
ਕੀ ਬਾਤ।
ਹਾਂ, ਇੱਕ ਆਪਣੇ ਕੋਲ ਮਸ਼ੀਨ ਸੀਗੀ, ਉਹ ਬਾਹਲੀ ਸ਼ਰਾਬੀ ਜਿਹੀ ਕਰਨ ਲੱਗ ਗਈ ਸੀਗੀ।
ਫਿਰ ਉਹ ਇਹ ਹਾਲੈਂਡ ਦੀ ਆ।
ਹਾਂ,
ਇਹਦਾ ਇਹਦਾ ਮੇਨ ਪ੍ਰਾਈਸ ਔਨ ਰੋਡ ਕਿੰਨਾ ਪਿਆ?
ਇਹਦੀ ਹੈਗੀ ਆ ਪੈਂਤੀ ਤੋਂ ਉੱਤੇ, ਪੈਂਤੀ ਅਠੱਤੀ ਦੀ।
ਪੈਂਤੀ ਅਠੱਤੀ ਲੱਖ ਦੀ ਆ।
ਹਾਂ,
ਫੇਰ ਬਾਈ ਫਿਰ ਚੀਜ਼ ਵੀ ਆ ਬਾਈ, ਹਾਲੈਂਡ ਬ੍ਰਾਂਡ ਆ ਵੀਰ, ਉਹੀ ਥੋੜੀ ਆ।
ਹਾਂ, ਬ੍ਰਾਂਡ
ਏਸੀ ਬਾਈ ਇੰਨਾ ਤੇਜ਼ ਆ ਨਾ ਵੀ ਏਸੀ ਦਾ ਸੁੰਨ ਚਾੜੂ ਜੇ ਜ਼ਿਆਦੇ।
ਪੂਰਾ।
ਬਾਕੀ ਕੋਈ ਕੰਡ ਨਹੀਂ ਆਉਣੀ ਅੰਦਰ ਹਨਾ।
ਨਾ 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 ਨਾ, ਤੁਹਾਨੂੰ ਦੱਸਿਆ ਤਾਂ ਹੈਗਾ, ਟਰੈਕਟਰ ਵਾਲਾ ਕੰਮ ਹੀ ਹੈ ਇਹ ਤੇ ਵੀ ਇੱਕ ਬੰਦ।
ਆਹ ਗੇਅਰ ਆ ਗਿਆ ਇੱਧਰ ਸਾਰਾ ਕੁ, ਆਹ ਹੈਂਡ ਬ੍ਰੇਕ ਆ ਗਈ, ਆਹ ਕਟਰਵਾਲ ਦੀ ਸੈਟਿੰਗ ਆ ਗਈ ਹੈ ਨਾ।
ਹਾਂ, ਇਹ ਆਹ ਚੇਂਜਰ ਆ, ਆਹ ਚੇਂਜਰ ਹਾਈ ਹਾਈ, ਜਿਵੇਂ ਹਾਈ ਲੋ, ਤੇ ਆਹ ਕਟਰ ਵਾਲਾ, ਆਹ ਆਹ ਕੱਲਾ ਰੀਲ ਵਾਲਾ ਆ, ਜਿਹੜੀ ਕੱਲੀ ਰੀਲ ਨਹੀਂ ਘੁੰਮਦੀ ਹੁੰਦੀ, ਉਹ ਤਾਂ ਥੱਲੇ ਕਰ।
ਹਾਈ ਲੋ ਕੀ ਬਾਤ। ਹਾਂਜੀ ਹਾਂਜੀ, ਓਕੇ।
ਹਾਂ
ਚਲੋ ਘੈਂਟ, ਚੱਲੀਏ ਹੁਣ, ਕਰ ਦਈਏ ਬੰਦ ਚਾਬੀ ਤੋਂ ਹੀ।
ਹਾਂ, ਉਹ ਕਰ। ਹਾਂ, ਚਾਬੀ ਤੇ।
ਲਓ ਜੀ, ਚਾਬੀ ਤੋਂ ਹੀ ਬੰਦ।
ਹੂੰ
ਚਲੋ ਜੀ ਪਵਿੱਤਰ ਜੀ।
ਆ ਜਾਓ ਬਾਈ।
ਬਾਕੀ ਇਹਦੇ ਚ ਦੋ ਬੰਦੇ ਬੈਠ ਸਕਦੇ ਵਧੀਆ ਆਰਾਮ ਨਾਲ ਹਨਾ ਬਾਈ।
ਇਹਦੇ ਜਿਵੇਂ ਰੋਡ ਤੇ ਜਾਣਾ, ਉਦੋਂ ਦੋ ਬੰਦੇ ਵਿੱਚ ਬਹਿ ਜਾਂਦੇ ਆ, ਜਦੋਂ ਚੱਲਣੀ ਆ ਉਦੋਂ ਆ ਸੀਟ ਫਿਰ ਇਕੱਠੀ ਕਰਨੀ ਪੈਂਦੀ।
ਹਾਂਜੀ ਹਾਂਜੀ। ਬਾਕੀ ਇਹਦੀ ਪੱਕਾ ਹੀ ਖੋਲ ਲੈਣਾ ਪੈਂਦਾ ਕਿ ਇਹਨੂੰ ਉਹ ਕਰਿਆ ਜਾਂਦਾ?
ਫਿਰ
ਆਹ ਇਹ ਤਾਂ ਪੱਕਾ ਹੀ ਲਾਉਣਾ ਪੈਂਦਾ ਹੀ।
ਇਹਦਾ ਜਦੇ ਖੋਲਣਾ ਪੈਂਦਾ ਹੀ ਆ ਹਨਾ। ਅੱਛਾ, ਖੋਲ ਕੇ ਰੱਖਣਾ ਆ।
ਹਾਂ,
ਇਹਦਾ ਕਟਰ ਵਾਲ ਇਹ ਤਾਂ ਜਮੀ ਨਹੀਂ ਚੱਲੀ ਇਹਦਾ ਮਤਲਬ।
ਹਲੇ ਚਲਾਈ ਨਹੀਂ, ਲਿਆ ਕੇ ਅੰਦਰ ਹੀ ਲਾਈ ਆ ਬਸ।
ਇਹ ਕਿਹੜੀ ਜਗ੍ਹਾ ਤੋਂ ਆਈ ਆ ਬਾਈ?
ਕਿਵੇਂ?
ਇਹ ਕਿੱਥੋਂ ਆਈ ਆ ਪੁੱਤਰ?
ਇਹ ਆਪਣੇ ਇੱਥੋਂ ਖੰਨੇ ਤੋਂ ਹੀ ਲਿਆਂਦੀ ਹੈ।
ਓਕੇ, ਚਲੋ ਬਾਈ ਦੇਖ ਕੇ ਬਾਈ ਧਿਆਨ ਨਾਲ।
ਹਾਂ, ਖੰਨੇ ਹੈਗੀ ਹੈ ਨਾ, ਖੰਨੇ ਚੰਡੀਗੜ੍ਹ ਦੇ ਕੋਲੇ ਹੈ ਇਹਨਾਂ ਦਾ ਬਟ
ਲਓ ਜੀ, ਐਵੇਂ ਜਾਣਾ।
ਵੈਨ ਤੱਕ ਪਹੁੰਚਣਾ ਕਿਹੜਾ ਸੌਖਾ ਹੈ। ਨਾਏ ਹਾਏ ਓਏ, ਹਵਾ ਕਿੰਨੀ ਸੋਹਣੀ ਲੱਗ ਰਹੀ ਆ।
ਆਹ ਸਭ ਤੋਂ ਵੱਡਾ ਤਾਂ।
ਦੇਖੋ ਜੀ, ਸਭ ਤੋਂ ਵੱਡਾ ਰੂਟਾਵੀਟਰ ਵੀ ਪਵਿੱਤਰ ਹੋਣਾ ਕੋਲ ਆ
ਇੰਡੀਆ ਤੋਂ ਸਭ ਤੋਂ।
ਇੰਡੀਆ। ਇਹ ਪਵਿੱਤਰ ਆਪਦਾ ਤਿਆਰ ਕਰਾਈ ਇਹ ਆਉਂਦੀ
ਹਾਂ, ਨਹੀਂ, ਇਹ ਮਿਲਦੇ ਆ ਵੀ ਸਾਰੀਆਂ ਕੰਪਨੀਆਂ ਦਿੰਦੀਆਂ।
ਹਾਂ ਛੋਟੇ।
ਹਾਂ, ਕਿਉਂਕਿ ਬਾਗਾਂ ਵਾਸਤੇ ਤਾਂ ਸਾਰਿਆਂ ਨੂੰ ਏਡਾ ਹੀ ਚਾਹੀਦਾ ਹੀ ਹੈ।
ਟਰਾਲੀ ਹੁਣ ਭਰ ਕੇ ਜਾਊ ਬਹੁਤ ਦੀ ਪੂਰੀ ਹਨਾ।
ਹਾਂ, ਹੁਣ ਇਹਨਾਂ ਨੇ ਲੱਦ ਲੈਣੀ ਆ, ਫੁੱਲ ਭਰ ਲੈਣੀ।
ਹੁਣ ਤੇ ਬਾਕੀ ਜਿਹੜਾ ਇਹਦੇ ਵਿੱਚ ਐ ਸਾਂਚਾ ਜਿਹਾ ਟਰੇ ਦੇ ਵਿੱਚ, ਉਹਦੇ ਨਾਲ ਮਜ਼ਬੂਤੀ ਬਣਦੀ ਆ ਉਹਦੇ ਥੱਲੇ।
ਪੂਰੀ
ਹੂੰ,
ਜੇ ਟਰੇ ਪਲੇਨ ਹੀ ਹੋਵੇ ਫਿਰ ਵੀ ਨਾ ਮਜ਼ਬੂਤੀ ਬਣੇ ਉਹਦੇ।
ਪੂਰੀ ਵੀਰੇ। ਹੂੰ
ਇਹ ਕੋਈ ਬੰਦੇ ਲੋਡ ਕਰ ਕਰ ਲਿਆ ਰਹੇ ਨੇ।
ਹੂੰ
ਅਸਲ ਨਾ ਵੀਰੇ ਗੱਲ ਪਤਾ ਕੀ ਹੈ, ਇਹ ਚੀਜ਼ਾਂ ਦਿਖਾਉਣ ਦਾ ਮਕਸਦ ਇਹ ਆ ਵੀ ਇਹ ਉਹ ਭਰਾ ਨੇ ਜਿਹੜਾ ਬੰਦਾ ਕਹਿੰਦਾ ਇੱਥੇ ਕੁਛ ਨਹੀਂ ਕੁਛ ਨਹੀਂ, ਇਹਨਾਂ ਨੇ ਜਮਾਂ ਜ਼ੀਰੋ ਤੋਂ ਉੱਠ ਕੇ ਆ ਇੱਥੇ ਬ੍ਰਾਂਡ ਲਿਆ ਲਿਆ ਖੜਾਏ ਨੇ ਕਿ ਨਹੀਂ ਵੀਰ?
ਹੂੰ ਸਹੀ ਗੱਲ ਹੈ।
ਕਿਸਮਤ ਨੂੰ ਕੋਸੀ ਜਾਣਾ, ਤੁਸੀਂ ਕੀ ਤੋਂ ਕੀ ਬਣਾ ਕੇ ਦਿਖਾਇਆ ਆ।
ਹੂੰ ਹਾਂਜੀ।
ਹੁਣ ਕਿੱਡਾ ਪ੍ਰੋਜੈਕਟ ਆ, ਆ ਟਰੇਆਂ ਵਾਲਾ ਪ੍ਰੋਜੈਕਟ ਲਾਉਣਾ ਸੁਖਾਲਾ ਪਿਆ ਕਿਤੇ ਵੀਰ, ਦਿਲੋਂ ਦੱਸੀ
ਲੈ, ਇਹ ਵੀਰੇ ਡੇਲੀ ਇਹਨੂੰ ਦਸ ਬੰਦੇ ਚ- ਚਾਹੀਦੇ।
ਫੇਰ।
ਦੇਖ ਲਾ, ਹੁਣ ਕੰਮ ਦੇ ਟਾਈਮ 'ਚ ਹੀ ਅਸੀਂ ਹੁਣ ਵੀ ਅਸੀਂ ਬੀਜਦੇ ਆ, ਦਸ ਬੰਦੇ ਇੱਧਰੋਂ ਕੰਮ ਕੱਢ ਕੇ ਲਾਉਨੇ ਆ। ਦਿਹਾੜੀ ਤੇ ਬੁੜੀਆਂ ਵੀ ਰੱਖੀਆਂ ਹੋਈਆਂ, ਉਹ ਪੱਕੀਆਂ ਹੀ ਬੁੜੀਆਂ ਨੂੰ ਲਾਈਦਾ ਨਾਲ।
ਓਕੇ, ਤੇ ਦੂਜੀਆਂ ਮਸ਼ੀਨਾਂ ਕਿੰਨੀਆਂ ਆਪਣੇ ਕੋਲ ਲਾਉਣ ਵਾਲੀਆਂ?
ਉਹ ਇੱਕੋ ਹੀ ਆ, ਉਹ ਇੱਕੋ ਹੀ ਵਾਧੂ ਆ।
ਉਹ ਵੱਡੀ ਨਵੀਂ ਲਈ।
ਇੱਕੇ ਬਹੁਤ ਆ ਬਈ।
ਹਾਂ, ਸੱਤਰ ਬੰਦੇ ਦਾ ਇਕੱਲੇ ਹੀ ਉਹ ਵਾਧੂ ਆ।
ਉਹ ਉਹ ਸਰਾਭੇ ਕੋਲ ਚੱਲ ਰਹੀ ਸੀ, ਗੁਰੂ ਘਰ ਕੋਲ।
ਹੈਂ? ਹਾਂ ਹਾਂ,
ਅੱਛਾ, ਉਧਰ ਚੱਲ ਰਹੀ ਆ ਹੁਣ। ਕਿੰਨੇ ਬੰਦੇ ਚੱਲਦੇ ਨੇ ਉਹ ਤੇ
ਉਹ ਤੇ ਆਪਣੇ ਸਾਰੇ ਅੱਠ ਬੰਦੇ ਹੁੰਦੇ ਡਰਾਈਵਰ ਸਣੇ।
ਮਸ਼ੀਨ ਤੇ?
ਡਰਾਈਵਰ।
ਨਹੀਂ, ਉਹਨੂੰ ਆਲੇ ਦੁਆਲਿਓਂ ਸਾਰੇ ਬੰਦੇ ਲੀਡ ਕਿੰਨੇ ਬੰਦੇ ਚਲਾਉਂਦੇ ਨੇ? ਅੱਠ ਬੰਦੇ।
ਹਾਂ, ਇੱਥੇ ਤੋਂ ਲਏਗਾ ਜਿੰਨੇ ਹੁਣ ਆ ਲੱਦਦੇ ਆ, ਉਹਨੂੰ ਅੱਠ ਬੰਦੇ ਸਾਰੇ ਚਾਹੀਦੇ ਆ।
ਇਹ ਫਿਰ ਬਾਅਦ ਚ ਟਰੇਆਂ ਕਿੱਥੇ ਰੱਖੋਗੇ ਸੰਧੂ, ਇੱਥੇ ਹੀ?
ਇਹ ਵੀਰੇ ਹਲੇ ਤਾਂ ਇੱਥੇ ਹੀ ਰੱਖੀ ਜਾਣੀ ਆ, ਜਾਇਜ਼ ਦੀ ਜਗ੍ਹਾ ਮਿਲ ਗਈ ਉੱਥੇ ਹੀ ਰੱਖ ਦਈਦੀਆਂ ਨੇ। ਅੱਗੇ ਤਾਂ ਇਹੀ ਕੋਠੇ ਭਰਤੇ ਹੀ ਸਾਰੀਆਂ ਮੋਟਰਾਂ ਤੇ।
ਓਕੇ,
ਹਾਂ।
ਤੋ ਟਰੇ ਬਹੁਤ ਹੋ ਜਾਣੀ ਆ।
ਉਹ ਆ ਗਿਆ ਟਰੈਕਟਰ ਆਪਣਾ ਬਾਈ।
ਹਾਂ, ਚੌਦਾਂ ਹਜ਼ਾਰ।
ਇਹ ਇਹ ਵੀਰੇ, ਇਹ ਵੀਰਾ ਵੀ ਆਪਣਾ ਭਰਾ ਹਨਾ?
ਹਾਂ, ਇਹ ਚਾਚੇ ਦਾ ਮੁੰਡਾ ਹੈ।
ਓਕੇ, ਇਹ ਵੀਰ ਨਹੀਂ ਅੱਜ ਤੱਕ ਮੈਨੂੰ ਕਦੇ ਮਿਲਿਆ, ਮੈਂ ਤੁਹਾਨੂੰ ਦਿਲ ਦੀ ਗੱਲ ਦੱਸਾਂ।
ਹਾਂ, ਨਹੀਂ ਮਿਲਿਆ ਹੋਊਗਾ ਪਰ ਧਿਆਨ।
ਨਹੀਂ, ਉਵੇਂ ਆਪਣੀ ਗੱਲਬਾਤ ਨਹੀਂ ਹੋਈ ਕਦੇ ਵੀ।
ਠੀਕ।
ਇਹ ਵੀਰ ਦਾ ਨਾਮ ਕੀ ਆ?
ਇਹ ਕਮਲ।
ਕਮਲ। ਲਓ ਜੀ, ਕਮਲ ਵੀ ਆ ਗਿਆ ਲੈ ਕੇ। ਇਹ ਭਰਾ ਕਿੰਨੀ ਕੁ ਹੁੰਦੀ ਆ?
ਇਹ ਅਠਾਈ।
ਕਮਲ ਵੀ ਲੱਗੇ ਹੀ ਰਹਿੰਦਾ ਸਾਰਾ ਦਿਨ ਹਨਾ, ਪੂਰਾ ਮਿਹਨਤੀ
ਹਾਂ,
ਚਲਾ
ਬੰਦਾ ਹੈ।
ਹੂੰ ਉਹ ਡਰਾਈਵਰ ਨੂੰ ਪੂਰਾ ਚੋਟੀ ਦਾ।
ਜਾਓ ਉਧਰ।
ਆਹਿਆ ਫਿਰ ਛੋਟਾ ਹੁੰਦਾ ਟਰੈਕਟਰਾਂ ਤੇ ਚੜ ਕੇ।
ਹਾਂ, ਛੋਟੇ ਹੁੰਦੇ ਦੇ ਹੀ ਸਾਡੇ ਨਾਲ ਲੱਗਿਆ ਹੋਇਆ।
ਅੱਛਾ, ਉਮਰ ਇਹ ਵਿਆਹ ਹੋ ਗਿਆ ਕਮਲ ਦਾ?
ਨਹੀਂ,
ਕਿਉਂ ਨਹੀਂ?
ਜਾਣੀ ਕਿ ਇਹਨੂੰ ਆਉਂਦਾ ਕੁਛ ਨਹੀਂ ਸੀ, ਆਪਣੇ ਹੀ ਲੱਗਿਆ ਹੋਇਆ ਚਲਾਉਣ ਪੂਰਾ।
ਓਕੇ
ਹਾਂ, ਹੁਣ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਹੁਣ ਜਿੱਥੇ ਮਰਜ਼ੀ ਇਹਨੂੰ ਭੇਜ ਦਿਓ। ਹੁਣ ਸਾਡੀ ਇਹ ਮੱਕੀ ਵੀ ਇਹੀ ਲੈ ਕੇ ਜਾਂਦਾ ਹੈ, ਨਾਲ ਡਰਾਈਵਰ ਹੋਰ ਭੇਜ ਦਈਦੇ ਆ, ਮੇਨ ਇਹ ਆ ਮੂਹਰੇ ਹੁਣ।
ਓਕੇ। ਹੁਣ ਇਹਨਾਂ ਨੂੰ ਦੁੱਧ ਪਾਉਣਾ
ਹਾਂ, ਇਹਦਾ ਗੇੜਾ ਕਢਾਉਣਾ ਹੈ।
ਉਹਦਾ ਹੈ ਬਾਈ।
ਬਹੁਤ ਵਧੀਆ ਚੀਜ਼ ਆ ਯਾਰ ਵੀਰੇ।
ਆ ਮੱਕੀ ਖੰਡਾਉਣ ਵਾਲਾ ਬਾਈ।
ਹਾਂ, ਐਤਕੀ ਤਾਂ ਇੰਨਾ ਬੁਰਾ ਹਾਲ ਹੋ ਗਿਆ ਸੀ ਵੀਰੇ, ਮੱਕੀ ਵਿਕਦੀ ਨਹੀਂ ਸੀ ਬਾਹਰ।
ਫੇਰ ਬਾਈ
ਫੇਰ ਇੱਥੇ ਬੋਲੀਆਂ ਆਪਦੇ ਸਾਰੇ ਲਿਆ ਲਿਆ ਕੇ ਪੁੱਤ
ਦੇਖੋ ਜੀ ਵੱਟਾਂ ਪਾਉਣ ਵਾਲਾ। ਇਹ ਹਾਲੈਂਡ ਕਿੰਨੇ ਪਾਵਰ ਆ? ਇਹ ਕਿੰਨੇ ਹਾਰਸ ਪਾਵਰ ਆ ਵੀਰੇ?
ਹੈ।
ਇਹ ਇਹ ਨੱਬੇ ਆ।
ਨੱਬੇ ਆ।
ਟਰਾਲੀ ਦੇਖ ਨਾ।
ਬਰਾਂਡਾ ਹੀ ਆ।
ਹੈਂ,
ਤਿੰਨ ਟਰਾਲੀਆਂ ਦਾ ਮਾਲ ਲੈ ਕੇ ਜਾਂਦੀ ਹੈ ਇਕੱਲੀ।
ਕੀ ਹਾਲ ਆ ਕਮਲ?
ਹਾਂ ਵਧੀਆ ਵੀਰੇ, ਤੁਸੀਂ ਸੁਣਾਓ?
ਠੀਕ ਆ।
ਹਾਂਜੀ ਹਾਂਜੀ, ਹੋਰ ਠੀਕ ਠਾਕ?
ਕਮਲ ਜਿੰਦੂ ਆਉਂਦਾ,
ਵਧੀਆ ਵਧੀਆ ਵੀਰੇ।
ਹੋਰ ਵੀਰੇ ਠੀਕ ਹੋ ਜੀ?
ਉਹ ਜਿੰਦੂ ਆਉਂਦਾ
ਨਹੀਂ, ਜਿੰਦੂ ਮੋਥੇ ਆ ਟੈਟੂ।
ਆ, ਪੁੱਠੀ ਕੋਕ ਲਿਆ।
ਲੇਬਰ ਵੀ ਪਹੁੰਚ ਗਈ। ਇਹ ਲੇਬਰ ਕੀ ਕਰਦੀ ਆ ਸੰਧੂ?
ਓਏ ਚੌਲ ਲਾਉਂਦੀ ਬਸ।
ਇਹ ਚੌਲ ਲਾਉਂਦੇ ਜਿਵੇਂ
ਕਿਵੇਂ?
ਦਾਲ ਜਿਹੜੇ ਰਹਿ ਜਾਂਦੇ ਨੇ।
ਮਸ਼ੀਨ ਦੇ ਵਿੱਚ ਰਹੇ, ਜਿਵੇਂ ਮਰ ਜਾਂਦੇ ਆ ਬੂਟੇ ਉਹ।
ਹੂੰ
ਬਾਅਦ ਚ ਬੋਲਦਾ ਬਾਅਦ ਚ।
ਆ ਜਾ ਯਾਰ, ਚੱਕੋ ਬਾਈ ਬਸ। ਲਓ ਜੀ, ਵੀਰ ਹੋਣਾ ਨੇ ਕਾਹਦੀ ਦੁਕਾਨ ਕਰੀ?
ਇਲੈਕਟ੍ਰੀਸਿਟੀ।
ਬਹੁਤ ਮੁਬਾਰਕਾਂ ਵੀਰੇ। ਆਹ ਆ ਜਾਓ, ਚੱਲੀਏ ਜੀ। ਆਇਓ, ਬਹੁਤ ਧੰਨਵਾਦ ਵੀਰੇ। ਚੱਲੀਏ ਜੀ।
ਲਓ ਜੀ।
ਹੋ ਠੀਕ ਹੋ ਜੀ?
ਸ਼ੁਕਰ।
ਆ ਜਾਓ।
ਆਓ ਥੱਲੇ ਪਾਓ ਤਾਂ ਮਾੜਾ। ਪਾਓ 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 ਲਿਆ। ਚੱਲ ਚੱਲ।
ਹਾਂ
ਕੀ ਆ, ਕਿੱਥੇ ਆ?
ਆਜੋ ਸੰਪਾ ਜੀ, ਭਰਾਵਾਂ ਨੇ ਦੁਕਾਨ ਕਰੀ ਹੈ, ਦੇਖੋ ਬਾਬਾ ਜੀ ਸਾਡੇ ਪਹਿਲਾਂ ਹੀ ਪੂਰੀ ਘੈਂਟ ਆ ਵੀਰੇ।
ਹਾਂਜੀ।
ਆ ਜਾਓ
ਬੈਠੋ ਉਧਰ ਬੈਠੋ।
ਬੈਠੇ ਬਾ ਵੀਰੇ, ਭਾਈ ਨਹੀਂ ਵੀਰੇ।
ਇੱਧਰ ਬਹਿ ਜਾਓ ਵੀਰੇ। ਉਧਰ ਆ ਜਾਓ, ਉਧਰ ਬਹਿ ਜਾਓ, ਉਧਰ ਆ ਜਾਓ, ਉਧਰ ਹੋ ਜਾਓ।
ਬੈਠੋ ਵੀਰੇ। ਲਓ ਜੀ, ਖੁਸ਼ੀ ਹੁਣਾਂ ਕੋਲ ਪਹੁੰਚੇ ਅੱਜ। ਖੁਸ਼ੀ ਹੁਣਾਂ ਨੇ ਦੁਕਾਨ ਕਰੀ ਆ ਪ੍ਰਿੰਟਿੰਗ ਦੀ, ਹੈ ਨਾ ਜੀ? ਤੇ ਇੱਧਰ ਸਾਡੇ ਬਾਬਾ ਜੀ, ਸਾਡੇ ਮਹਾਰਾਜਾ ਰਣਜੀਤ ਸਿੰਘ ਜੀ, ਹੈ ਨਾ ਜੀ? ਬੜੀ ਖੁਸ਼ੀ ਹੋਈ ਖੁਸ਼ੀ ਵੀਰੇ ਦੇਖ ਕੇ, ਜਿਨ੍ਹਾਂ ਨੂੰ ਆਪਦੀਆਂ ਜੜਾਂ ਯਾਦ ਨੇ, ਸਾਰਾ ਕੁਝ ਹੀ ਯਾਦ ਆ, ਹਨਾ ਜੀ? ਤੇ ਬਾਕੀ ਸਾਰੇ ਵੀਰ ਬੈਠੇ ਨੇ, ਉਹ ਠੀਕ ਹੋ ਵੀਰੇ ਸਾਰੇ? ਤੇ ਇਹ ਕਿਹੜੀ ਜਗ੍ਹਾ ਕਰੀਏ ਖੁਸ਼ੀ? ਇੱਧਰ ਚਾਚਾ ਜੀ ਖੜੇ ਨੇ ਸਾਡੇ, ਉਹ ਠੀਕ ਹੋ ਚਾਚਾ ਜੀ?
ਲੋਟਪਤੀ
ਲੋਟ ਬੱਦੀ। ਤੇ ਬਸ ਸਾਰੇ ਵੀਰਾਂ ਨੇ ਨਾ, ਬਹੁਤ ਮਿਹਨਤੀ ਭਰਾ ਨੇ ਸਾਡੇ ਖੁਸ਼ੀ ਹੁਣੀ ਹੈ। ਬਾਪੂ ਜੀ ਬੈਠੇ ਨੇ ਇੱਧਰ, ਤੇ ਇਹਨਾਂ ਦੀ ਆਪਾਂ ਵਧੀਆ ਕਾਮਯਾਬ ਕਰਨੀ ਆ ਸਾਰਿਆਂ ਨੇ ਰਲ ਮਿਲ ਕੇ, ਹਨਾ ਜੀ? ਇਕੱਲਾ ਬੰਦਾ ਤਾਂ ਕੁਝ ਵੀ ਨਹੀਂ, ਰਲੇ ਮਿਲੇ ਆ ਸਾਰਾ ਕੁਝ। ਤੇ ਮੇਨ ਰੋਡ ਤੇ ਆ, ਹਨਾ ਜੀ? ਅੱਡੇ ਦੇ ਵਿੱਚ ਆ, ਹਨਾ ਵੀਰੇ? ਅੱਡੇ ਦੇ ਵਿੱਚ ਆ, ਮਲੇਰਕੋਟਲਾ ਤੋਂ ਰਾਏਕੋਟ ਰੋਡ ਤੇ। ਤੇ ਜਿਹੜੇ ਵੀ ਇਸ ਏਰੀਏ ਦੇ ਭਰਾਵਾਂ ਨੂੰ ਕੰਮ ਪੈਣਗੇ ਤਾਂ ਜਰੂਰ ਇਹਨਾਂ ਨਾਲ ਕਨੈਕਟ ਕਰਿਓ,
ਇੱਕ ਮਿੰਟ, ਮੈਂ ਫਤਿਹ ਫੋਨ ਲਾ।
ਇੱਕ ਨੰਬਰ ਕੰਮ ਕਰਕੇ ਦੇਣਗੇ ਸਾਡੇ ਭਰਾ। ਬਾਕੀ ਚਾਚਾ ਜੀ ਸਾਡੇ ਫੋਟੋਗ੍ਰਾਫੀ, ਹਨਾ ਜੀ, ਚੱਲੀ ਜਾਂਦਾ ਵਧੀਆ, ਸ਼ੁਕਰ ਮਾਲਕ ਦਾ।
ਹਾਂਜੀ ਹਾਂਜੀ, ਪੂਰਾ ਵਧੀਆ।
ਹੋਰ ਸਾਰੇ ਠੀਕ ਹੋ ਭਰਾ ਜੀ? ਆ ਭਾਨਾ ਜੱਟ ਬੈਠਾ ਜੀ, ਦੇਖੋ ਐ ਪੂਰਾ ਐਕਟਰ ਹੀ ਲੱਗਦਾ ਹਨਾ ਬੈਠਾ। ਤੇ ਚੱਲ ਸੰਤਾ ਜੀ ਚੱਲੀਏ, ਚਲੋ
ਹਾਂਜੀ। ਚਲੋ ਚਲੋ, ਆ ਜਾਓ।
ਇੱਕ ਉਹ ਵੀ ਚੱਕ ਲੈ ਥੋੜੀ ਹੋ ਗਿਆ, ਰਹਿਣ ਦੇ ਵੀਰੇ।
ਆ ਵੀ ਫੋਟੋ ਆਪਣੇ ਬੰਦੇ ਦੀ
ਕਿਹੜੀ ਆ? ਇਹ ਭਾਨੇ ਸਿੱਧੂ, ਇਹ ਆਪਣੀ ਦੋ ਜੀ।
ਓਕੇ। ਆ ਜਾਓ ਵੀਰੇ ਸਾਰੇ ਭਾਈ, ਆ ਜਾਓ,
ਵੀਰੇ ਆ ਜਾਓ।
ਆ ਜਾਓ ਵੀਰੇ ਤੁਸੀਂ ਵੀ।
ਵੀਰ ਜੀ ਮਾਮਾ
ਆ ਜਾਓ ਜੀ, ਆ ਜਾਓ।
ਇਹ ਖੜ ਜਾ ਪੁੱਤ, ਚੱਕ ਲੈ।
ਵੀਰੇ ਨੂੰ ਵੀ ਸੱਦ ਪਾਉਂਦੇ ਆ।
ਇਹ ਸਾਡੇ ਸਿੱਧੇ
ਕੱਲੇ ਕੱਲੇ ਕਰਦੇ ਆਪਾਂ। ਖੁੱਲੇ ਜਿਹੇ ਹੋ ਜਾ ਮਾੜਾ ਜਿਹਾ, ਖੁੱਲਾ ਹੀ ਹੋ ਜਾਣਾ।
ਹਾਂਜੀ ਵੀਰੇ, ਸਤਿ ਸ੍ਰੀ ਅਕਾਲ। ਅੱਜ ਖੁਸ਼ੀ ਹੁਣਾਂ ਕੋਲ ਪਹੁੰਚੇ ਆ। ਇਹਨਾਂ ਨੇ ਬਾਈ ਹੁਣਾਂ ਨੇ ਨਵੀਂ ਸ਼ਾਪ ਕਰੀ ਆ, ਅਕਾਲ ਫਲੈਕਸ ਡਿਜ਼ਾਈਨ। ਜਿਨ੍ਹਾਂ ਨੇ ਵੀ ਟੂਰਨਾਮੈਂਟਾਂ ਦੇ ਕਿਸੇ ਤਰ੍ਹਾਂ ਦੇ ਵੀ ਫਲੈਕਸ ਕਢਾਉਣੇ ਨੇ, ਦੁਕਾਨਾਂ ਦੇ, ਕੋਈ ਐਡ ਵਾਲੇ, ਕੁਝ ਵੀ ਕਢਾਉਣਾ ਤਾਂ ਮੇਰੇ ਵੀਰ ਹੁਣਾਂ ਨਾਲ ਸੰਪਰਕ ਕਰੋ। ਬਹੁਤ ਮਿਹਨਤੀ ਬੰਦੇ ਨੇ ਖੁਸ਼ੀ ਹੁਣੀ, ਦੋਨੇ ਭਰਾ ਖੜੇ ਨੇ ਤੇ ਸਾਰੇ ਪਿੰਡ ਵਾਲੇ ਵੀਰ ਖੜੇ ਨੇ ਚਾਚੇ ਤਾਇਆਂ ਦੇ। ਤੇ ਬਸ ਭਰਾ ਹੁਣਾਂ ਦੀ ਆਪਾਂ ਪੂਰੀ ਹੈਲਪ ਕਰਨੀ ਆ ਕੰਮ ਨੂੰ ਵਧਾਉਣ 'ਚ। ਤੇ ਜਿਹੜੇ ਜਿਹੜੇ ਵੀ ਇਲਾਕੇ ਦੇ ਭਰਾ ਨੇ ਜਰੂਰ ਸੰਪਰਕ ਕਰੋ, ਜਿਨ੍ਹਾਂ ਨੇ ਵੀ ਟੂਰਨਾਮੈਂਟ ਜਾਂ ਕੋਈ ਪ੍ਰੋਗਰਾਮਾਂ ਦੇ ਫਲੈਕਸ ਬਣਾਉਣੇ ਨੇ। ਧੰਨਵਾਦ। ਆ।
ਆਇਆ ਲਓ ਜੀ।
ਉਹ ਵੀ ਦੇ ਦੇ।
ਹਾਂਜੀ ਹਾਂਜੀ ਹਾਂ, ਵਧੀਆ ਜੀ, ਬਸ ਰੱਬ ਤਰੱਕੀਆਂ ਦੇਵੇ ਵੀਰ ਹੋਣਾ ਦੇ ਕੰਮ ਨੂੰ, ਬਹੁਤ ਸੋਹਣਾ ਕੰਮ ਜੀ। ਤੇ ਮਾਣ ਸਨਮਾਨ ਕਰਿਆ ਵੀਰ ਹੋਣਾ ਨੇ, ਵੱਡੀਆਂ ਫੋਟੋਆਂ ਲਓ ਖੋਲ ਦੋ।
ਖੋਲੀ ਲੋਕ।
ਚਲੋ ਫੇਰ ਜੀ। ਹਾਂ, ਸਾਰਿਆਂ ਦੀ ਆਓ, ਸਾਰੇ ਸੰਤ ਤੂੰ ਬਣਾ ਦੋ ਫੋਟੋ।
ਫੋਟੋ ਤੇ ਫੋਟੋ ਕਰ ਦੇ।
ਆ ਜਾਓ ਵੀਰੇ, ਤੁਸੀਂ ਵੀ ਆ ਜਾਓ।
ਆ ਗਏ, ਆ ਜਾਓ ਸਾਰੇ ਜਣੇ। ਇਹ ਰੱਖ ਲਓ ਵੀਰੇ ਵਿੱਚ ਗੱਡੀ ਦੇ। ਆ ਜਾ ਖੁਸ਼।
ਆਜੋ ਵੀਰ ਜੀ।
ਆਇਆ ਤੂੰ ਵੀ ਆਇਆ। ਇੱਕ ਇਕੱਠੇ ਹੀ ਆ ਜਾਓ, ਆ ਜਾਓ, ਆ ਜਾਓ ਵੀਰੇ, ਆ ਜਾਓ, ਆ ਜਾਓ।
ਲਾ ਲਾ।
ਤੁਸੀਂ ਇੱਕ ਤਾਂ ਅੱਗ ਵਾਲੀ ਆ ਹਨਾ ਜੀ।
ਹਾਂਜੀ।
ਆ ਜਾਓ, ਆ ਜਾਓ ਵੀਰੇ, ਆ ਜਾਓ।
ਲਾ ਲਾ।
ਲਓ ਜੀ, ਪਿੰਡ 'ਚ ਐਂਟਰ ਕਰਕੇ ਅੱਜ ਜਨਮ ਦਿਨ ਮਨਾਵਾਂਗੇ, ਇੱਧਰ ਹੀ ਮਨਾਵਾਂਗੇ ਸਾਰੇ ਜਾਣੇ, ਲਾਵਾਂਗੇ ਰੌਣਕ ਮੇਲਾ। ਤੁਹਾਡੇ ਭਰਾ ਦਾ ਜਨਮ ਦਿਨ ਆ। ਉੱਧਰਲੇ ਘਰੇ ਚੱਲਦੇ ਹਾਂ ਹੁਣ। ਤੇ ਅੱਜ ਸੰਧੂ ਸਾਹਿਬ ਕੇ ਉੱਥੇ ਫਾਰਮ ਤੇ ਵਧੀਆ ਰਿਹਾ ਮਾਹੌਲ ਚੱਲ। ਪਹਿਲਾਂ ਉੱਥੇ ਭਰਾਵਾਂ ਦੇ ਓਪਨਿੰਗ ਕਰੀ, ਉਹ ਤੋਂ ਬਾਅਦ ਉੱਧਰ ਵਧੀਆ ਰੌਣਕ ਮੇਲਾ ਲੱਗਿਆ। ਹੁਣ ਵੱਜ ਗਏ ਰਾਤ ਦੇ ਬਾਰਾਂ ਵੱਜ ਕੇ ਵੀਹ ਮਿੰਟ ਹੋ ਗਏ, ਲੱਗਦਾ ਬਾਰਾਂ ਹੀ। ਹਾਂ, ਇਹਦੇ ਟਾਈਮ ਗਲਤ ਆ। ਤੇ ਬਾਕੀ ਪੂਰਾ ਵਧੀਆ ਆਪਣਾ YouTube ਚੱਲ ਰਿਹਾ ਤੇ ਹੁਣ ਹਜ਼ਾਰ ਸਬਸਕ੍ਰਾਈਬਰ ਹੋ ਗਿਆ, ਬਸ ਮੋਨੋਟਾਈਜ਼ ਹੋ ਜਾਣਾ ਹੁਣ। ਤੇ ਚੱਕੀ ਚੱਲੋ ਯਾਰ ਉਹ ਫੱਟੇ, ਦੇਖਿਆ ਕਰੋ ਜ਼ਰੂਰ, ਸਬਸਕ੍ਰਾਈਬ ਕਰਨਾ ਨਹੀਂ ਤੁਹਾਨੂੰ, ਤੁਹਾਡਾ ਭਰਾ ਕਹਿੰਦਾ ਦੇਖਿਆ ਕਰੋ, ਘੈਂਟ ਚੀਜ਼ ਬਣਦੀ ਆ ਆਪਣੀ ਪਈ ਤੇ ਆ ਗਏ। ਤੇ ਬਾਕੀ ਚਲੋ ਫਿਰ ਅੱਜ ਜਨਮ ਦਿਨ ਮਨਾਵਾਂਗੇ। ਮੇਰਾ ਇਰਾਦਾ ਵੀ ਨਿੱਕੇ ਨਿੱਕੇ ਬੱਚੇ ਨਾ ਸਾਰੇ ਪਿੰਡ ਦੇ ਬਹੁਤ ਪਿਆਰ ਕਰਦੇ ਨੇ ਮੇਰੇ, ਸਾਰਿਆਂ ਨੂੰ ਕੋਠੀ 'ਚ ਉੱਧਰ ਇਕੱਠੇ ਕਰਕੇ ਵਧੀਆ ਉਹਨਾਂ ਨਾਲ ਜਨਮ ਦਿਨ ਮਨਾਈਏ ਅੱਜ। ਤੇ ਬਾਕੀ ਫਿਰ ਦੋਸਤਾਂ ਜਿਵੇਂ ਵੀ ਪਲੈਨਿੰਗ ਹੋਊ, ਜਿਵੇਂ ਪਰਮਾਤਮਾ ਕਰੂ, ਜਿਵੇਂ ਉਹਨਾਂ ਦਾ ਹੁਕਮ ਹੋਇਆ ਮਹਾਰਾਜ ਦਾ, ਬਾਕੀ ਉਵੇਂ ਹੋਣਾ ਜਿਵੇਂ ਮਾਤਾ ਪਿਤਾ ਦਾ ਹੁਕਮ ਹੋਊ। ਤੇ ਬਸ ਅੱਜ ਆਪਾਂ ਮਨਾਉਂਦੇ ਆ, ਉਹ ਵੀ ਦਿਖਾਉਂਦੇ ਆ। ਬਾਕੀ ਇੱਥੇ ਐਂਡ ਕਰਦੇ ਆ ਇਸ ਵੀਡੀਓ ਦਾ, ਤੇ ਅੱਗੇ ਫਿਰ ਕੱਲ੍ਹ ਨੂੰ ਪਾਵਾਂਗੇ ਦੂਜੀ। ਬਾਕੀ ਇਹ ਕਿਵੇਂ ਲੱਗੀ ਲਾਈਕ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਯਾਰੋ ਮੇਰੇ। ਹਜੇ ਤਾਂ ਅੱਗੇ ਤੁਹਾਨੂੰ ਮਿਗਾ ਦਿਖਾਉਣਾ ਘਰੇ ਜਾ ਕੇ, ਟੌਮੀ ਮਿਗਾ ਦਾ ਆਪਣਾ ਪਤਾ ਨਹੀਂ ਕਿੱਧਰ ਭੱਜ ਗਿਆ, ਉਹ ਦਿਖਾਉਣਾ ਟੌਮੀ ਤੁਹਾਨੂੰ। ਦੇਖਿਓ ਮੂਹਰੇ ਡੀਕਦਾ ਹੋਊ ਜਾਂਦਿਆਂ ਨੂੰ। ਲੋ ਜੀ, ਪਹੁੰਚ ਗਏ ਘਰੇ। ਰੌਣ ਆਪਣੇ ਆ ਵੀ ਸੁਕਾ ਤੇ ਝੋਟੀ ਆਪਣੀ।
ਅਗਲਾ ਗੇਟ ਤਾਂ ਮਾਤਾ ਜੀ ਨੇ ਖੋਲਿਆ ਫਿਰ। ਤੇ ਬਾਈ ਨੂੰ ਆ ਜਾ, ਭੱਜਿਆ ਭੱਜਿਆ। ਲਓ ਫਿਰ ਕਰੀਏ ਅੰਦਰ। ਮੱਛਰ ਜਦੇ ਵੜਦਾ, ਬੇਲ ਘੈਂਟ ਲੱਗਦੀ ਆ ਕੰਧ ਵਾਲੀ। ਲਓ ਜੀ, ਹੋ ਆ ਗਿਆ ਖੜਿਆ ਜਦੇ। ਅੱਗੇ ਤਾਂ ਬਾਹਰ ਹੀ ਆਉਂਦਾ, ਅੱਜ ਅੰਦਰ ਗੇਟ ਲਾਤਾ ਉਹ ਮਾਤਾ ਜੀ ਨੇ। ਤੇ ਲੱਗ ਗਈ ਟਿਕਾਣੇ ਤੇ ਆਪਣੇ। ਤੇ ਪਰਨਾ ਸਹੀ ਕਰਨੇ ਵਾਲਾ ਨਾ। ਬਾਕੀ ਆ ਜਾਓ ਫਿਰ, ਦਿਖਾਉਂਦੇ ਆ ਤੁਹਾਨੂੰ ਸਾਰੇ। ਚੱਲ ਵੀ ਰਾਣੀ ਸੁੰਦਰਾ, ਕਰ ਆਰਾਮ ਹੁਣ ਤੂੰ, ਟੈਨਸ਼ਨ ਫ੍ਰੀ ਰਹਿ ਹੁਣ।